ਚੱਲ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਚੱਲੇ ਮੈਚ ਖੇਡਣ।
ਲਓ ਵੀ ਮੁੰਡਿਓ।
ਅੱਜ ਸਾਡਾ ਪਿੰਡ ਕੋਟਲਾ ਨਿਹੰਗ ਦਾ ਮੈਚ ਟਿੱਬਾ ਟੱਪਰੀਆਂ ਨਾਲ ਹੈ, ਜੋ ਕਿ ਅਸੀਂ 4 ਵਜੇ ਮੈਚ ਹੈ ਸਾਡਾ, ਅਸੀਂ ਖੇਡਣ ਚੱਲੇ ਆਂ।
ਪੂਰੀ ਤਿਆਰੀ ਹੈ ਬਾਈ ਸਾਡੇ ਮੈਚ ਦੀ। ਦੇਖੋ ਪਲੇਅਰ ਸਾਡੇ ਰੈਡੀ ਖੜ੍ਹੇ ਆ, ਮੁੰਡੇ ਸਾਡੇ ਚੱਲੇ ਆ। ਗੱਡੀਆਂ ਦੋ ਖੜ੍ਹੀਆਂ, ਇੱਕ ਉਹ ਗੱਡੀ ਆ, ਇੱਕ ਸਾਡੀ ਆਹ ਫੋਰਡ ਫਿਗੋ, ਜਿਹਦੇ ਵਿੱਚ ਸਾਡੇ ਪਿੰਡ ਦਾ ਟੂਰਨਾਮੈਂਟ ਦਾ ਜਿਹੜਾ ਅਸੀਂ ਟੂਰਨਾਮੈਂਟ ਕਰਾਇਆ ਤਾ, ਉਹਦਾ ਲੋਗੋ ਲੱਗਿਆ ਪਿਆ। ਸਾਰੇ ਮੁੰਡੇ ਦੀ ਕਿੱਟਾਂ ਗੱਡੀ 'ਚ ਪਈਆਂ, ਸਨੀ ਦੀ ਗੱਡੀ ਢੈਂਠ ਦੀ ਪਈ ਆ, ਕਿੱਟ ਉਹਦੇ ਪਿੱਛੇ ਆ। ਤੇ ਸਾਡਾ ਛੋਟਾ ਪਲੇਅਰ ਵੀ ਤਿਆਰ ਹੋਣ ਲੱਗਿਆ ਹੋਇਆ, ਕਹਿੰਦਾ ਮੈਂ ਨਾਲ ਜਾਇਆ ਕਰਨਾ। ਤੇ ਇਹਦੀ ਤਿਆਰੀ ਹੈ ਪੂਰੀ, ਇਹ ਵੀ ਕਿੱਟ ਹੁਣ ਪਾ ਕੇ ਸਟੱਡ ਲੈ ਕੇ ਆਇਆ ਕਰੂਗਾ। ਤੇ ਆਹ ਦੇਖੋ ਤੁਸੀਂ, ਮੁੰਡਾ ਪੁਲਿਸ ਦੇ ਵਿੱਚ ਭਰਤੀ ਕਰਵਾ ਦੇਣਾ ਸੀ ਹੁਣ। ਦੇਖੋ ਤੁਸੀਂ, ਹਾਈਟ ਦੇਖੋ ਮੁੰਡੇ ਦੀ। ਤੇ ਆਹ ਸਾਡਾ ਕੈਪਟਨ ਹੈ ਜੀ, ਉਹ ਲਿੱਬਾ ਸਾਡਾ ਵੀਰ ਹੈ ਜੀ, ਤੇ ਆਹ ਮੁੰਡਾ ਲੱਲਾ। ਤੇ ਆਹ ਦੇਖੋ ਬਈ, ਇੱਕ ਗੱਡੀ ਸਾਡੀ ਆਹ ਲੰਘ ਗਈ, ਇਹ 'ਚ ਬੰਦੇ ਬੈਠੇ ਆ। ਤਿੰਨ ਗੱਡੀਆਂ ਸਾਡੀਆਂ, ਇੱਕ ਗੱਡੀ ਉਹ ਤੁਰਨ ਲੱਗੀ ਆ। ਤੇ ਤੁਹਾਨੂੰ ਸਾਡੀ ਗੱਡੀ ਦਾ ਪਤਾ ਹੀ ਆ, ਸਾਡੇ ਯੋਧੇ ਬੈਠੇ ਆ। ਤੇ ਤੁਹਾਨੂੰ ਅਸੀਂ ਵਾਹਿਗੁਰੂ ਦਾ ਨਾਮ ਲੈਂਦੇ ਆ, ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੀਂ ਮਾਲਕਾ। ਆਹ ਦੇਖੋ ਜੀ, ਦੀ ਫਿਰਨੀ ਆ, ਤੇ ਫਿਰਨੀ ਫਿਰਨੀ ਤੇ ਹੁਣ ਸ਼ੁਰੂ ਹੋ ਗਏ ਅਸੀਂ। ਪਹਿਲਾਂ ਫਿਰਨੀ ਤੇ ਹੀ ਖੜ੍ਹੇ ਸੀ ਸਾਡੇ ਘਰਾਂ ਦੇ ਕੋਲ। ਤੁਰ ਪਈ ਗੱਡੀ ਸਾਡੀਆਂ, ਉਹ ਉੱਥੇ ਹੁਣ ਨਵੀ ਬੈਠੂਗਾ ਸਾਡੇ ਨਾਲ। ਰਾਤ ਅਸੀਂ ਨਗਰ ਕੀਰਤਨ ਮਹਾਰਾਜ ਦਾ ਦਰਸ਼ਨ ਕਰਕੇ ਆਏ, ਟਰਾਲੀ ਲੈ ਕੇ ਗਏ। ਅੱਜ ਦੇਖੋ ਅਸੀਂ ਮੈਚ ਖੇਡਣ ਜਾ ਰਹੇ ਹਾਂ। ਇਹ ਹੁੰਦਾ ਜਵਾਨੀ ਦਾ ਸਰੂਰ, ਇਹਨੂੰ ਕਹਿੰਦੇ ਜਵਾਨੀ, ਚੜ੍ਹਦੀ ਜਵਾਨੀ। ਇਹ ਉਹੀ ਖੇਡ ਸਕਦਾ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਹੁੰਦਾ ਜੀ। ਫੁੱਟਬਾਲ ਖੇਡਣੇ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੁੰਦਾ ਹੈਗਾ। ਕ੍ਰਿਕਟ ਤਾਂ ਅਗਲਾ ਕੱਢ ਕੇ ਖੇਡ ਲੈਣੀ, ਫੁੱਟਬਾਲ ਆ, ਇਹ ਜ਼ੋਰ ਚਾਹੀਦਾ ਪੱਟਾਂ ਦੇ ਵਿੱਚ, ਤਾਂ ਜਾ ਕੇ ਬੰਦਾ ਬਰਾਬਰ ਭੱਜਦਾ। ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ। ਰੋਪੜ ਸ਼ਹਿਰ ਹੈ, ਇੱਕ ਫੜ ਲਈ ਫੋਨ। ਇਹ ਸਾਡਾ ਰੋਪੜ ਸ਼ਹਿਰ ਆ ਬਈ। ਦੋਨੇ ਸਾਈਡਾਂ ਵਧੀਆ ਤਰੀਕੇ ਨਾਲ ਦਿਖਾਏ, ਮੇਰੀ ਕੈਮਰਾਮੈਨ ਨੂੰ ਬੇਨਤੀ ਆ। ਤੇ ਆਹ ਦੇਖੋ ਵੀ ਤੁਸੀਂ, ਰਿਆਸਤੀ ਸ਼ਹਿਰ ਹੈ ਇਹ, ਬਹੁਤ ਪੁਰਾਣਾ। ਜਿੰਨੇ ਮੋਹਾਲੀ ਜ਼ਿਲ੍ਹਾ, ਨਵਾਂ ਸ਼ਹਿਰ ਜ਼ਿਲ੍ਹਾ ਹੈ ਜੀ, ਉਧਰ ਨੂੰ ਮਲੇਰਕੋਟਲਾ ਜ਼ਿਲ੍ਹਾ ਤੇ ਕਈ ਜ਼ਿਲ੍ਹਾ, ਉਹ ਪਟਿਆਲਾ ਤੱਕ ਮਾਰ ਪੈਂਦੀ ਸੀ ਇਹ ਰੋਪੜ ਦੀ। ਠੀਕ ਹੈ ਜੀ। ਆਹ ਦੇਖੋ ਤੁਸੀਂ, ਆਹ ਸਾਡਾ ਪੁਰਾਣਾ ਪੁਲ, ਪੁਰਾਣਾ ਪੁਲ ਆ ਜਿਹੜਾ ਬੰਦ ਕਰਤੇ ਜੀ ਹੁਣ ਇਹ। ਤੇ ਇੱਧਰ ਨੂੰ ਇਕੱਲੇ ਮੋਟਰਸਾਈਕਲ ਹੀ ਲੰਘਦੇ ਆ ਬਸ। ਤੇ ਆਹ ਆ ਗਈ ਬੇਲਿਆਂ ਦੀ ਪਟਿਆਲਾ ਨੰਗਲ ਡੈਮ ਬੱਸ ਸਰਵਿਸ, ਫਤਿਹਗੜ੍ਹ ਸਾਹਿਬ ਬੱਸ ਵਾਲਿਆਂ ਦੀ। ਤੇ ਆਹ ਸਿੰਡੀਕੇਟ ਵਾਲਿਆਂ ਦਾ ਦਫ਼ਤਰ ਆ ਗਿਆ ਇੱਧਰ। ਤੇ ਆਹ CTU ਦੀ ਬੱਸ ਆ ਗਿਆ, ਹੋਟਲ ਆ ਗਏ। ਤੇ ਜੀ ਤੁਹਾਨੂੰ ਪਤਾ ਹੀ ਹੈ ਜੀ ਸਾਰਾ। ਹੁਣ ਦੇਖੋ।
ਹਿਸਾਬ ਕਿਤਾਬ ਹੈ ਬਾਈ।
ਹਾਂ, ਮਾਲ ਵੀ ਆਈ ਜਾਂਦੇ ਵਿੱਚ। ਆਹ ਫੌਜੀਆਂ ਦੀ ਕੰਟੀਨ ਆਈ ਨੀ ਅੱਗੇ ਹੁਣ।
ਇਹ ਬਹੁਤ ਪੁਰਾਣਾ ਸ਼ਹਿਰ ਹੈ, ਤੁਹਾਨੂੰ ਅਸੀਂ ਹਲੇ ਫਿਰਨੀ ਫਿਰਨੀ ਦਿਖਾ ਰਹੇ ਹਾਂ ਇਹ ਰੋਪੜ ਸ਼ਹਿਰ ਦੀ, ਠੀਕ ਹੈ ਨਾ। ਰੋਪੜ ਦੀ ਕਹਾਵਤ ਹੈ, ਪੜ੍ਹਿਆ ਲਿਖਿਆ ਹਰ ਇਨਸਾਨ, ਰੋਪੜ ਜ਼ਿਲ੍ਹੇ ਦੀ ਇਹ ਪਹਿਚਾਣ। ਠੀਕ ਹੈ ਜੀ, ਇੱਥੇ ਹਰੇਕ ਕੋਈ ਪੜ੍ਹਿਆ ਲਿਖਿਆ ਤੇ ਵਧੀਆ ਪਹਿਚਾਣ ਹੈ ਇਸ ਜ਼ਿਲ੍ਹੇ ਦੀ। ਚੰਗੇ ਪਲੇਅਰ ਤਿਆਰ ਕਰੇ ਆ ਰੋਪੜ ਜ਼ਿਲ੍ਹੇ ਨੇ। ਹਾਂਜੀ, ਚੰਗੇ ਸਿਆਸਤਦਾਨ ਪੈਦਾ ਕਰੇ ਰੋਪੜ ਜ਼ਿਲ੍ਹੇ ਨੇ। ਦੇਖੋ ਆਪਣੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਕਿੱਡੇ ਤਕੜੇ ਤੇ ਵਧੀਆ ਸੂਝਵਾਨ ਸਾਡੇ ਲੀਡਰ ਆ ਉਹ। ਠੀਕ ਹੈ ਜੀ, ਆਹ ਨੰਗਲ ਡੈਮ ਵਾਲਾ ਰੇਲਵੇ ਸਟੇਸ਼ਨ ਆ ਗਿਆ ਸਾਡੇ ਰੋਪੜ ਦਾ, ਬਹੁਤ ਪੁਰਾਣਾ ਰੇਲਵੇ ਸਟੇਸ਼ਨ ਹੈ ਇਹ। ਤੇ ਆਹ ਬਾਬਾ ਜੀ ਦੇਖੋ ਆ ਗਏ ਸੀ ਅੱਗੇ ਹੁਣ, ਹੈ ਜੀ, ਬੀੜੀ ਹੱਥ ਵਿੱਚ ਸੀ ਇਹਨਾਂ ਦੇ ਹੁਣ।
ਰੋਕੀ, ਰੋਕੀ।
ਇਹ ਨਵਾਂ ਪੁਲ ਦੀ ਤਿਆਰੀ ਪਰਲੀ ਸਾਈਡ ਨੂੰ ਚੱਲ ਰਹੀ ਹੈ। ਇੱਧਰ ਨੂੰ ਵੈਸੇ ਇਹਨਾਂ ਨੇ ਉੱਧਰ ਜਿਹੜਾ ਤੁਹਾਨੂੰ ਦੱਸਿਆ ਪੁਲ ਦਿਖਾਇਆ ਸੀ ਦੂਜਾ, ਇਹ ਉਹ ਬੰਦ ਕਰਤਾ ਤੇ ਆਹ ਚਲਾਤਿਆ ਸੀ। ਤੇ ਜੁਗਨੂ ਖੜਾ ਪਰਲੇ ਪੁਲ ਤੇ। ਆਹ ਬਾਬਾ ਰਾਧਾ ਸਵਾਮੀ ਜੀ, ਬਾਬਾ ਗੁਰਵਿੰਦਰ ਸਿੰਘ ਜੀ ਢਿੱਲੋਂ, ਉਹਨਾਂ ਦਾ ਡੇਰਾ ਆ ਗਿਆ ਜੀ ਇਹ, ਢਿੱਲੋਂ ਸਾਹਿਬ ਦਾ। ਬਾਬਾ ਜੀ ਚੜ੍ਹਦੀ ਕਲਾ 'ਚ ਰੱਖਿਓ। ਅੱਜ ਬਾਬਾ ਜੀ ਨੇ ਸਾਨੂੰ ਮੈਚ ਵੀ ਜਿਤਾਉਣਾ ਵੈਸੇ। ਧੰਨ ਧੰਨ ਬਾਬਾ ਰਾਧਾ ਸਵਾਮੀ ਜੀ। ਜੀ ਮਾੜੀ ਮੋਟੀ ਕੋਈ ਝਰਨੀ ਫੇਰ ਦੇ ਕੋਈ ਵਧੀਆ।
ਝਰਨੀ ਫੇਰ।
ਇਹ ਮੁੰਡਾ ਬਾਈ ਨਵਾਂ ਆਪਣਾ ਵਲੌਗ ਬਣਾ
ਨਵਾਂ ਵਲੌਗ ਬਣਾ ਰਿਹਾ, ਇਸ ਲਈ ਥੋੜਾ ਜਿਹਾ ਸ਼ਰਮਦਾ ਨਾ, ਤਾਂ ਹੌਲੀ ਹੌਲੀ ਮੈਚੁਰ ਹੋਣਗੇ।
ਹੌਲੀ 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 ਮੈਚੁਰ ਹੋਣਗੇ।
ਰੋਪੜ ਸੰਸਥਾ ਦਾ ਰੋਪੜ ਹੈ, ਇਹ ਦਫ਼ਤਰ ਹੈ ਲਖਵੀਰ ਸਿੰਘ ਲੱਖਾ, ਸਾਡੇ ਬਹੁਤ ਹੀ ਸੂਝਵਾਨ ਤੇ ਕਹਿੰਦੇ ਕਹਾਉਂਦੇ ਸਿੰਗਰ। ਮਾਨਯੋਗ, ਸਤਿਕਾਰਯੋਗ, ਜਿਨ੍ਹਾਂ ਨੂੰ ਅਸੀਂ ਬਹੁਤ ਪੂਜਣਯੋਗ ਹੈ, ਡਾਕਟਰ ਅੰਬੇਦਕਰ, ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦਾ ਇਹ ਦੇਖੋ ਬੁੱਤ ਲੱਗਾ ਹੈ, ਉਹਨਾਂ ਦੇ ਨਾਂ ਤੇ ਇਹ ਚੌਂਕ ਆ। ਦੇਖੋ ਜੀ, ਇਹਨਾਂ ਦੀ ਸਦਕਾ ਹੀ ਅੱਜ ਅਸੀਂ ਆਪਣੇ ਸੰਵਿਧਾਨ ਦੇ, ਅਸੀਂ ਆਪਣਾ ਹੱਕ ਲੈਣ ਦੇ, ਸਰਕਾਰਾਂ ਦੇ ਵਿਰੋਧ 'ਚ ਵੀ ਅਸੀਂ ਖੜ ਸਕਦੇ ਹਾਂ। ਇਹਨਾਂ ਦਾ ਬਹੁਤ ਵੱਡਾ ਸੰਵਿਧਾਨ ਸੀ, ਜਿਨ੍ਹਾਂ ਕਰਕੇ ਅਸੀਂ ਅੱਜ ਤੁਰੇ ਫਿਰਦੇ ਹਾਂ, ਹਿੰਦੁਸਤਾਨ 'ਚ ਤੁਰੇ ਫਿਰਦੇ ਹਾਂ। ਅੰਗਰੇਜ਼ਾਂ ਤੋਂ ਸਾਨੂੰ ਗੁਲਾਮ ਵੀ ਕਰਾਇਆ ਤਾ ਤੇ ਸਰਕਾਰਾਂ ਤੋਂ ਵੀ ਗੁਲਾਮ ਕਰਾ ਕੇ ਐਸਸੀ ਭਾਈਚਾਰੇ ਨੂੰ ਆਪਦੀ ਮੋਹਲਤ ਦਵਾਈ ਸੀ। ਤੇ ਅੱਗੇ ਹੁਣ ਆ ਗਏ ਬੀਡੀਪੀਓ ਦਫ਼ਤਰ ਆ ਗਿਆ। ਹਾਂਜੀ, ਆ ਬੀਡੀਪੀਓ ਦਫ਼ਤਰ ਆ ਗਿਆ। ਇੱਧਰ ਸਾਡੇ ਆਪਣੇ ਜ਼ਿਲ੍ਹੇ ਦੇ ਮੁਖੀ ਐਸਐਸਪੀ ਸਾਹਿਬ, ਜ਼ਿਲ੍ਹੇ ਦੇ ਮੁਖੀ ਗੁਰਮੀਤ ਖੁਰਾਣਾ ਜੀ। ਹੁਣ ਸਾਡੇ ਰੋਪੜ ਜ਼ਿਲ੍ਹੇ ਦੀ ਕਚਹਿਰੀਆਂ ਦੇਖੋ, ਮੈਂ ਸਰਕਾਰ ਨੂੰ ਇਹ ਵੀ ਬੇਨਤੀ ਕਰਦਾ ਵੀ ਸਾਰੇ ਪੰਜਾਬ 'ਚ ਵਧੀਆ ਦਫ਼ਤਰ ਤਿਆਰ ਹੋ ਗਏ, ਵੀ ਹੁਣ ਸਾਡੇ ਜ਼ਿਲ੍ਹੇ ਰੋਪੜ ਜ਼ਿਲ੍ਹਾ ਜਿਹੜਾ ਸਭ ਤੋਂ ਪੁਰਾਣਾ ਜ਼ਿਲ੍ਹਾ, ਉਹਨੂੰ ਵੀ ਇੱਕ ਕਚਹਿਰੀਆਂ ਤਿਆਰ ਕਰੀਆਂ ਜਾਵੇ। ਦੇਖੋ ਤੁਸੀਂ ਹਾਲਤ ਦੇਖੋ ਕਿੰਨੀ ਨਾਜ਼ੁਕ ਬਣੀ ਪਈ ਆ।
ਹਾਂਜੀ, ਫੌਜੀਆਂ ਕੰਟੀਨ ਦੇਖੋ ਤੁਸੀਂ, ਇੱਧਰ ਆਰਮੀ ਦੀ ਕੰਟੀਨ ਆ ਗਈ ਜੀ। ਦੇਖੋ ਤੁਸੀਂ, ਆਹ ਦੇਖੋ, ਹੁਣ ਅੱਜ ਕੱਲ੍ਹ ਬਹੁਤ ਵਧੀਆ ਡਿਜ਼ਾਈਨ ਤਿਆਰ ਕਰਤੇ। ਵੈਸੇ ਬਾਦਲਾਂ ਤੇ ਕਾਂਗਰਸ ਨੇ ਤਿਆਰ ਕਰੇ ਸੀ ਸਾਰਾ ਇਹ। ਤੇ ਮੇਰੀ ਬੇਨਤੀ ਆ, ਮਹਾਰਾਜਾ ਰਣਜੀਤ ਸਿੰਘ ਦੀ ਪਾਰਕ ਆ ਗਈ ਅੱਗੇ। ਹਾਂਜੀ, ਮਹਾਰਾਜਾ ਰਣਜੀਤ ਸਿੰਘ ਕੋਈ ਛੋਟੀ ਮੋਟੀ ਹਸਤੀ ਨਹੀਂ ਸੀ, ਜਿਹੜੇ ਇੱਕ ਅੱਖ ਦੇ ਨਾਲ ਰੇ
ਆਪਣੀ ਟੀਮ ਰੈਡੀ ਹੈ KOTLA NIHANG। ਇੱਧਰ ਰਾਜਾ ਜੀ, ਇੱਧਰ ਸਾਡੇ ਉਸਤਾਦ ਜੀ, ਪੰਮਾ ਗਾਂਧਰਾ ਦਾ ਚੇਲਾ ਜੀ, ਪੂਰਾ ਰੈਡੀ ਹੈ। ਇੱਧਰ ਸਾਡੇ ਉਸਤਾਦ ਜੀ ਪੂਰੇ ਗਰਮ ਹੋ ਰਹੇ ਨੇ ਇਸ ਟਾਈਮ। ਵਿੱਚ ਦੇਖਣਗੇ ਜਵਾਨੀ ਦਾ ਪੂਰਾ ਜ਼ੋਰ ਵੀ ਕਿਹੜਾ ਕਿੰਨੇ ਪੱਟਾਂ ਤੇਲ ਲਾਈ ਫਿਰਦਾ।
ਮਨੀ ਵੀ ਬੁਲਾਇਆ ਵਾ ਚੀਨ ਦੀ ਕੰਧ, ਜਿਹਨੇ ਭੱਜਣਾ ਨਹੀਂ।
ਖੜਨ ਦੀ ਗੋਲ ਮਾਰੀ ਜਾਣੀ।